ਪਹਿਲਾਂ ਮੈਂ ਚੱਕੀ ਆ ਪਰਾਤ, ਮੈਂ ਰੋਟੀਆਂ ਪਕਾਉਂਗੀ।
ਪਹਿਲਾਂ ਮੈਂ ਪਕਾਉਂਗੀ।
ਕਿਉਂ? ਪਹਿਲਾਂ ਮੈਂ ਪਕਾਉਂਗੀ। ਤੂੰ ਕੌਂਦੀ ਨਾ ਕਿਤੋਂ ਦੀ ਅੰਦਰ ਬੈਠੀ ਆਉਂਦੀ ਪਕਾ ਲੈਂਦੀ।
ਤੇ ਫਿਰ ਮੈਂ ਗੋਹਾ ਵੀ ਸਿੱਟ ਕੇ ਆਈ ਹੈਗੀ।
ਗੋਹਾ ਤੇ ਮੈਂ ਸਿੱਟ ਕੇ ਆਈ ਆਂ, ਜਿਹੜੇ ਗੱਪ ਮਾਰਦੀ ਆ ਤੂੰ। ਮੈਂ 5 ਵਜੇ ਦੀ ਉੱਠੀ ਆ ਸਦੇਹਾਂ ਦੀ ਤੇ ਤੂੰ ਹੁਣ ਉੱਠ ਕੇ ਤੇ ਕਹਿੰਦੀ ਆ ਕਿ ਮੈਂ ਪਕਾਉਂਗੀ। ਇੱਧਰ ਫੜਾ ਰੋਟੀਆਂ, ਮੈਂ ਪਕਾਉਣੀ ਆ ਪਰਾਤ। ਆਪਦੀ ਪਰਾਤ ਕੱਢ ਲੈ ਜਿਹੜੀ ਤੇਰੇ ਪੇਕਿਆਂ ਨੇ ਦਿੱਤੀ ਆ, ਇਹ ਮੇਰੀ ਪਰਾਤ ਹੈਗੀ।
ਇਹ ਮੈਂ ਇਹਦੇ ਨਾਲ ਮੈਂ ਹੀ ਪਕਾਉਂਗੀ ਰੋਟੀਆਂ, ਤੂੰ ਆਪਦੀ ਕੱਢ ਲਾ।
ਐ ਕਿਵੇਂ ਪਕਾਏਂਗੀ? ਮੈਂ ਆਪਦੀ ਲੈ ਕੇ ਆਈ ਹਾਂ, ਇਹ ਪਰਾਤ ਮੇਰੀ ਹੈਗੀ, ਮੇਰੀ ਸੱਸ ਨੇ ਮੈਨੂੰ ਦਿੱਤੀ ਇਹ ਪਰਾਤ।
ਤੇ ਫਿਰ ਮੈਨੂੰ ਵੀ ਤਾਂ ਦਿੱਤੀ ਹੈਗੀ।
ਤੈਨੂੰ ਕੋਈ ਨੀ ਦਿੱਤੀ ਹੈਗੀ, ਤੈਨੂੰ ਜਿਹੜੇ ਭਾਂਡੇ ਦਿੱਤੇ ਆਪਦੇ ਉਹ ਵਰਤ, ਇਹ ਮੇਰੇ ਭਾਂਡੇ ਹੈਗੇ। ਮੈਂ ਤਾਂ
ਤੂੰ ਚੱਲ ਐਂ ਕਰੀ, ਮੇਰੀਆਂ ਵੀ ਦੋ ਵਿੱਚ ਹੀ ਲਾ ਦੀ ਫਿਰ।
ਕਿਉਂ ਬਾਲੀ ਸ਼ਹਿਰ ਤੇਰਾ ਮੂੰਹ ਧੋਤਾ ਗਾ? ਟੋਬੇ 'ਚ ਮੂੰਹ ਧੋ ਕੇ ਪਹਿਲਾਂ ਫੇਰ ਪਕਾਉਂ ਤੈਨੂੰ ਰੋਟੀਆਂ। ਚੱਲ ਚੱਲ ਜਾ ਪਰਾਂ, ਮਰ ਪਰਾਂ। ਕਹਿੰਦੀ ਮੈਂ ਪਕਾਉਂ ਰੋਟੀਆਂ।
ਮੇਰੀਆਂ ਵੀ ਪਕਾਈ ਨਹੀਂ ਹੁਣ ਜਦੋਂ ਪਕਾਉਣੀ ਲੱਗੀ ਹੈਗੀ।
ਮੈਥੋਂ ਨੀ ਪੱਕਦੀਆਂ ਪੁੱਕਦੀਆਂ, ਭੱਜ ਭੱਜ, ਮੈਥੋਂ ਨੀ ਪੱਕਦੀਆਂ ਪੁੱਕਦੀਆਂ।
ਘੰਟਾ ਹੋ ਗਿਆ ਮੈਨੂੰ ਚੌਂਤਰਾ ਸੰਭਰਦੀ ਨੂੰ, ਘੰਟਾ ਲੱਗ ਗਿਆ। ਲੈ ਅੰਨੀ ਹੋ ਰਹੀ ਹੈਗੀ।
ਕਿਉਂ, ਕੀ ਹੋ ਗਿਆ?
ਆ ਮੇਰੇ ਰਾਈ ਤੇ ਧੋਤੇ ਹੋਏ ਤੇ ਲੈ ਕੇ ਪੈਰ ਵੜ ਗਈ।
ਕੋਈ ਨਾ ਕੋਈ ਨਾ, ਤੇਰੇ ਪੈਰਾਂ ਨਾਲ ਪੈਰ ਸੋਹਣੇ ਆ ਮੇਰੇ, ਮੇਰੇ ਚੱਪਲਾਂ ਸਾਫ਼ ਸੀਗੀਆਂ। ਕਿਧਰੇ ਕਿੱਥੇ ਨਿਸ਼ਾਨ ਪਿਆ ਤੇ ਧੋਤੇ ਹੋਏ ਸੀ ਦੱਸੀ?
ਸਾਰੇ ਤੇ ਨਿਸ਼ਾਨ ਪੈ ਗਏ।
ਐਵੇਂ ਨਾ ਮਾਰੀ ਚੱਲਿਆ ਕਰ ਭਕਾਈ। ਤੈਨੂੰ ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ ਤਾਂ ਆਹ ਇੱਕ ਤੂੰ ਚੌਂਤਰਾ ਸੰਭਰਦੀ ਹੈਗੀ, ਉਸੇ ਪਿੱਛੇ ਤੂੰ ਮਰਦੀ ਰਹਿੰਦੀ ਸਾਰਾ ਦਿਨ। ਸਾਰੇ ਕੰਮ ਤਾਂ ਮੈਂ ਕਰਦੀ ਹੈਗੀ, ਨਾਲੇ ਤੈਨੂੰ ਬੋਲਣ ਦੀ ਤਮੀਜ਼ ਹੈ ਨੀ ਗੀ। ਮੈਂ ਤੇਰੇ ਨਾਲ ਵੱਡੀ ਹੈਗੀ, ਤੇਰੀ ਦੀਦੀ ਲੱਗਦੀ ਆ।
ਕੋਈ ਨਾ ਕੋਈ ਨਾ, ਬਸ ਬਸ ਕਰ, ਬਸ ਕਰ।
ਮਾੜੀ ਮੋਟੀ ਬੋਲਣ ਦੀ ਸੈਂਸ ਵੀ ਹੋਣੀ ਚਾਹੀਦੀ ਬੰਦੇ ਨੂੰ। ਤੈਨੂੰ ਐ ਨਹੀਂ ਪਤਾ ਹੈਗਾ ਤੇਰੀ ਜਠਾਣੀ ਐ ਮੈਂ।
ਮੈਂ ਤਾਂ ਮਸਾਂ ਧੋਤਾ ਸੀਗਾ, ਜਾ ਚੱਕ ਕੇ ਮੂੰਹ ਸਿੱਧਾ ਆ ਕੇ ਪਏ ਮੇਰੇ ਉਹ ਚ ਵੜ ਗਈ ਧੋਤੇ ਹੋਏ ਚ। ਜੀ ਤਾਂ ਕਰਦਾ ਮੈਂ ਗਿੱਟਾ ਵੜਦਾ ਕਹੀ ਲੈ ਕੇ। ਸਾਰਾ ਦਿਨ ਕਦੇ ਤਾਂ ਮੇਰੇ ਨਾਲ ਲੜਦੀ ਰਹੂਗੀ, ਕਦੇ ਉਹ ਗਵਾਂਢਣ ਦੀ ਆ ਜਾਂਦੀ, ਉਹਦੇ ਨਾਲ ਚੁਗਲੀਆਂ ਕਰੀ ਜਾਊਗੀ ਸਾਰਾ ਦਿਨ ਬੈਠੀ। ਕੋਈ ਨਾ, ਉਹਨੂੰ ਵੀ ਆਉਣ ਦੇ ਹੁਣ।
ਇੱਧਰ ਦੇ ਬਾਲਟੀ।
ਆ ਬਾਲਟੀ ਮੇਰੇ ਪੇਕਿਆਂ ਤੋਂ ਆਈ ਆ।
ਨਾ ਤੈਨੂੰ ਉਹੀ ਚੀਜ਼ ਨਹੀਂ ਜਿਹੜੀ ਚੀਜ਼ ਮੈਂ ਚੱਕਦੀ ਹੈਗੀ, ਹੈ? ਜਿਹੜੀ ਚੀਜ਼ ਮੈਂ ਚੱਕ ਲਾਂ ਤੈਨੂੰ ਉਹੀ ਦੇਖਣ ਲੱਗ ਜਾਂਦੀ ਹੈਗੀ।
ਕਿਆ ਤੇਰਾ ਕੀ ਇਹਦੇ ਨਾਂ ਲਿਖਿਆਗਾ?
ਨਾ ਲਿਖਿਆ ਗਿਆ, ਮੇਰੇ ਪੇਕਿਆਂ ਦੀ ਬਾਲਟੀ ਨਾ ਫੜਾ, ਮੈਂ ਆਪਦੇ ਪੇਕਿਆਂ ਦੀ ਲੈ ਕੇ ਆਈ ਆਂ, ਆਪਦੇ ਪੇਕਿਆਂ ਦੀ ਚੀਜ਼ ਕੱਢ ਲਾ ਆਪਦੀ। ਤੂੰ ਹਵਾ ਨਹੀਂ ਲਵਾਉਂਦੀ ਹੈਗੀ ਗੀ, ਵੱਡੀ ਚਲਾਕ।
ਤੂੰ ਵੀ ਤਾਂ ਮੇਰੇ ਕੂਲਰ ਮੂਹਰੇ ਪਈ ਰਹਿੰਦੀ ਹੈਗੀ।
ਕੋਈ ਨਹੀਂ, ਤੇਰੇ ਕੂਲਰ ਮੂਹਰੇ ਪੈਂਦੀ, ਮੇਰੇ ਤਾਂ ਏਸੀ ਲੱਗਿਆ ਕਮਰੇ 'ਚ, ਮੈਂ ਤਾਂ ਆਪਦੇ ਏਸੀ ਮੂਹਰੇ ਪੈਂਦੀ ਆ। ਮੈਨੂੰ ਤੇਰੇ ਕੂਲਰ ਦੀ ਕੀ ਲੋੜ ਆ? ਦੁਪਹਿਰੇ 2 ਮਿੰਟ ਲਾ ਲਿਆ ਕੀ ਉਸੇ ਪਿੱਛੇ ਮੱਚੀ ਜਾਂਦੀ ਆ। ਤੂੰ ਨਹੀਂ ਏਸੀ 'ਚ ਪੈਂਦੀ ਆ ਕੇ ਮੇਰੇ 'ਚ, ਚਲਾਕ ਵਾਲੀ। ਤੈਨੂੰ ਤਾਂ ਦਿੰਨੀ ਆ ਮੈਂ ਬਾਲਟੀ। ਤੇਰਾ ਘਰ ਵਾਲਾ ਕੀ ਕਮਾਉਂਦਾ?
ਮੈਂ ਤਾਂ ਕਹਿੰਦੀ ਤੇਰਾ ਬੇੜਾ ਬਹਿ ਜਾਏ।
ਤੇਰਾ ਬਹਿ ਜੇ ਬੇੜਾ, ਮੇਰਾ ਤਾਂ ਬਹਿ ਜੇ। ਤੇਰਾ ਘਰ ਵਾਲਾ ਕੀ ਕਮਾਉਂਦਾ? ਦੋ ਕਰਕੇ ਖੇਤੀਆਂ ਤੇ ਆ ਜਾਊਗਾ ਤੇ ਦੋ ਮਾਰ ਕੇ ਕਹੀਆਂ ਤੇ ਮੇਰਾ ਉੱਥੇ ਚੰਡੀਗੜ੍ਹ ਕਮਾਉਂਦਾ ਮਨ ਪੱਕੇ ਪੈਸੇ, ਤੁਹਾਨੂੰ ਖਵਾਈ ਜਾਂਦਾ ਗਾ ਲਿਆ ਲਿਆ ਕੇ।
ਤੇ ਉਹ ਵੀ ਤਾਂ ਖੇਤੀ ਕਰਦਾ ਹੀ ਹੈਗਾ।
ਕੋਈ ਨੀ, ਖੇਤੀ ਖੇਤੀ ਚ ਕੀ ਹੁੰਦਾ, ਔਖਾ ਹੁੰਦਾਗਾ? ਦੋ ਕਸੀਏ ਮਾਰ ਕੇ ਆ ਜਾਂਦਾ ਖੇਤ। ਕੀ ਕਰਦਾ ਉਹ? ਸਾਰਾ ਦਿਨ ਰੋਟੀਆਂ ਵੱਢਦਾ ਰਹਿੰਦਾਗਾ। ਉਹ ਵਿਚਾਰਾ ਮਹੀਨੇ ਬਾਅਦ ਘਰੇ ਆਉਂਦਾ ਗਾ। ਆ ਜਾ ਨੂਰੇ, ਆ ਜਾ।
ਕੀ ਮੇਰੇ ਬੱਕਰੇ ਨਾਲ ਗੱਲਾਂ ਕਰੀ ਨਹੀਂ ਹੈਗੀ।
ਤੇਰਾ ਕੀ ਇਹਦੇ ਨਾਲ ਲਿਖਿਆ ਹੈਗਾ? ਬੱਕਰਾ ਤਾਂ ਇਹ ਮੇਰਾ ਗਾ।
ਕਿਉਂ ਤੇਰਾ ਗਾ? ਤੇਰਾ ਕੀ ਪਿਓ ਨੇ ਲਿਆ ਕੇ ਦਿੱਤਾ ਇਹ?
ਤੇਰਾ ਕੀ ਪਿਓ ਨੀ ਲੈ ਕੇ ਦਿੱਤਾ ਫਿਰ? ਆਪਣੀ ਸੱਸ ਦਾ ਹੈਗਾ, ਮੇਰੀ ਸੱਸ ਨੇ ਦਿੱਤਾ ਮੈਨੂੰ ਚਲਾ ਕੇ।
ਚੰਗਾ ਫਿਰ ਇਹਦੀ ਤੋਲਾ ਚੋਲਾ ਤਾਰ।
ਤੂੰ ਹੀ ਝੋਲਾ, ਮੈਂ ਕੋ ਝੋਲਾ? ਨੀਰਾ ਪਾ ਦੇ।
ਤੇ ਹੁਣ ਇਹਨਾਂ ਨੂੰ ਨੀਰਾ ਪਾ ਦੇ।
ਕੋਈ ਨੀ ਕੋਈ ਨੀ, ਤੂੰ ਪਾ ਦੇ ਨੀਰਾ, ਮੈਂ ਕੋ ਪਾਵਾਂ? ਬੱਕਰਾ ਤਾਂ ਇਹ ਮੇਰਾ ਹੀ ਹੈ, ਵੇਚੂੰਗੀ ਤੈਨੂੰ ਮੈਂ ਹੀ ਚਲਾ ਕੇ।
ਕਿਉਂ ਵੇਚੇਂਗੀ? ਪੈਸੇ ਅੱਧੇ ਚ ਮੇਰੇ ਆਉਣਗੇ ਇਹਦੇ।
ਫੜ ਕੇ ਗੁੱਤ ਪੱਟ ਦੂੰਗੀ ਮੇਰੇ ਪਿਓ ਦੀ ਸਾਲੀ ਦੀ ਗੁੱਤ ਪੱਟ ਦੂੰ ਫੜ ਕੇ। ਚੱਲ ਭੱਜ ਜਾ, ਤੇਰਾ ਕੀ ਨਾਲ ਇੱਥੇ ਬੱਕਰੇ ਦੇ? ਮੇਰਾ ਬੱਕਰਾ ਹੈਗਾ ਤਾਂ ਗੁੱਤ ਪੱਟ ਕੇ ਨਾ ਹੱਥ 'ਚ ਫੜਾ ਦੂੰ। ਐਦੂ ਪਹਿਲਾਂ ਮੇਰੀਆਂ ਅੱਖਾਂ ਤੋਂ ਪਰੇ ਹੋ ਜਾ।
ਵੱਡੀ ਬਣਦੀ ਹੈਗੀ, ਬੱਕਰਾ ਹੈ ਮੇਰਾ ਗਾ, ਮੈਂ ਹੀ ਲਊਂਗੀ ਇਹਦੇ ਪੈਸੇ।
ਕਿਉਂ ਡਰ ਗਈ ਨਾ ਹੁਣ? ਕਿਵੇਂ ਜਾਂਦੀ ਭੱਜੀ ਹੋ ਗਈ ਰੇਲ ਬਣ ਕੇ।
ਨੀ ਕੁੜੇ ਰੀਤ, ਭੈਣ ਘਰੀਓ?
ਹਾਂ ਨੀ ਭੈਣੇ, ਘਰੀ ਆ, ਆ ਜਾ।
ਨੀ ਆਉਣੀ ਆ, ਨੀ ਦੋ ਗੱਲਾਂ ਹੁਣ ਕਰਾ ਕਰਕੇ ਚੁਗਲੀਆਂ ਹੁਣ ਲੜਾਉ। ਬੜਾ ਖੇਡਾ ਪੈਂਦਾ ਦਰਾਣੀ ਜਠਾਣੀ ਦਾ। ਮੈਂ ਤਾਂ ਦੇਖਦੀ ਆ ਤਮਾਸ਼ਾ, ਨਾਲੇ ਦੇਖਦੀ ਆ ਤੇ ਨਾਲੇ ਹੱਸਦੀ ਆ, ਬੜਾ ਜਸ਼ਨ ਮਨਾਉਣੀ ਆ। ਨੀ ਭੈਣੇ ਆਈ, ਮੈਂ ਆਖਿਆ ਨਾ ਭੈਣ ਨਾਲ ਚਾਰ ਗੱਲਾਂ ਕਰਕੇ ਆਉਣੀ ਆ।
ਹਾਂ ਨੀ ਭੈਣੇ, ਆ ਜਾ।
ਨੀ ਕੀ ਕਰੀ ਜਾਨੀ ਆ?
ਕੁਛ ਨੀ ਭੈਣੇ, ਮੈਂ ਤਾਂ ਬੱਕਰੇ ਦੇ ਕੋਲ ਬੈਠੀ ਸੀਗੀ।
ਨੀ ਬੱਕਰੇ ਕੋਲੇ ਬੈਠੀ ਕੀ ਕਰਦੀ ਸੀ? ਨੀ ਮੇਰੀ ਗੱਲ ਸੁਣ, ਆ ਹੁਣ ਮੈਨੂੰ ਐ ਲੱਗਿਆ ਤੁਸੀਂ ਜਿਵੇਂ ਦਰਾਣੀ ਜਠਾਣੀ ਬੋਲੀ ਜਾਂਦੀਆਂ, ਉਹਨੂੰ ਕਾਹਦੇ ਪਿੱਛੇ ਬੋਲਦੀਆਂ ਸੀ?
ਆਹੋ ਨੀ ਭੈਣੇ, ਬਥੇਰਾ ਜਲੂਸ ਕੱਢ ਰੱਖਿਆਗਾ ਆ ਬੱਕਰੇ ਪਿੱਛੇ ਲੜ ਪਈ ਮੇਰੇ ਨਾਲ ਆ ਕੇ, ਕਹਿੰਦੀ ਬੱਕਰਾ ਮੇਰਾ ਗਾ, ਮੈਂ ਕਿਹਾ ਬੱਕਰਾ ਮੇਰਾ ਗਾ, ਤੇ ਮੈਂ ਤਾਂ ਪੱਟ ਕੇ ਗੁੱਤ ਜੀ ਭਜਾਤੀ, ਰੇਲ ਬਣ ਕੇ ਉੱਡ ਗਈ ਮੇਰੇ ਸਾਹਮਣੇ। ਮੈਂ ਕਿਹਾ ਤੂੰ ਹੱਥ ਲਾ ਕੇ ਦਿਖਾ ਬੱਕਰੇ ਦੇ।
ਨੀ ਚੰਗਾ ਹੋ ਗਿਆ ਤੂੰ ਭਜਾਤੀ ਗੁੱਤ ਪੱਟ ਕੇ। ਨੀ ਹਾਏ ਤਾਂ ਖੁਰਚਣੀ ਜੀ ਭੈਣੇ ਰੋਬ ਵਾਲਾ ਜਮਾਉਂਦੀ ਹੈਗੀ, ਐਂ ਪੱਟਿਆ ਕਰ।
ਨੀ ਭੈਣੇ ਪੁੱਛਣਾ, ਬਾਹਲੀ ਖਰਾਬ ਆ ਭੈਣੇ। ਨੀ ਭੈਣੇ, ਤੇਰਾ ਸੂਟ ਹੀ ਬਲਾ ਸੋਹਣਾ, ਕਿੱਥੋਂ ਲਈ ਆ?
ਜੇ ਨੀ ਸੂਟ ਤਾਂ ਮੇਰਾ ਪੁੱਛਣਾ, ਸੂਟ ਤਾਂ ਭੈਣੇ ਇਹ ਤੈਨੂੰ ਪਤਾ ਪਿੱਛੇ ਜੇ ਮੇਰੇ ਘਰ ਵਾਲਾ ਬਾਹਰਲੇ ਦੇਸ ਨਹੀਂ ਗਿਆ ਸੀਗਾ?
ਹਾਂ ਹਾਂ, ਗਿਆ ਸੀ।
ਹਾਂ, ਉੱਥੋਂ ਲੈ ਕੇ ਆਇਆ ਸੀਗਾ ਇਹ।
ਅੱਛਾ, ਕਿੰਨੇ ਕੁ ਦਾ ਬਣਿਆ ਭੈਣੇ?
ਨੀ ਇਹ ਤਾਂ ਭੈਣੇ ਬਲਾ ਮਹਿੰਗਾ ਕਹਿੰਦਾ ਗਾ, ਇਹ ਤਾਂ ਮੈਨੂੰ ਲੱਗਦਾ ਗਾ 4-5 ਲੱਖ ਰੁਪਈਏ ਦਾ ਸੂਟ ਹੋਊਗਾ ਘੱਟੋ ਘੱਟ।
ਅੱਛਾ, ਚੱਲ ਮੈਂ ਵੀ ਸਿਮਿਆਉਂਗੀ ਹੁਣ ਜਦੋਂ ਆਏ ਨਾ ਚੰਡੀਗੜ੍ਹ ਤੋਂ, ਮੈਂ ਵੀ ਲਿਆਉਂਗੀ।
ਹੋਰ ਨੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਦੇ ਕੇ ਗੋਡਿਆਂ ਥੱਲੇ ਮੇਰੇ ਪਿਓ ਦੀ ਰੰਨ ਨੂੰ ਮਸਲ ਦਿਆ ਕਰ।
ਕੋਈ ਨੀ ਕੋਈ ਨੀ, ਮੈਂ ਤੇਰੇ ਕਹਿਣ ਤੋਂ ਪਹਿਲਾਂ ਹੀ ਮਸਲਦਾ ਨਹੀਂ। ਨੀ ਭੈਣੇ, ਬਥੇਰੀ ਚਲਾਕ ਆ ਗਈ, ਬਥੇਰੀ ਖਰਾਬ।
ਨੀ ਮੇਰੇ ਬੰਨੀ ਵੀ ਟੇਢੀ ਟੇਢੀ ਜੀ ਝਾਕੀ, ਮੈਨੂੰ ਕਹਿੰਦੀ ਨਾ ਸਾਡੇ ਘਰੇ ਚੁਗਲੀਆਂ ਕਰਨ ਆਉਂਦੀ ਐ, ਚੁਗਲੀਆਂ ਕਰਨ ਆਉਂਦੀ ਐ।
ਅੱਛਾ ਭੈਣੇ,
ਮੈਂ ਕਿਹਾ ਤੇਰੀਆਂ ਵੱਡੀ ਮੇਮ ਦੀਆਂ।
ਅੱਛਾ ਐਂ ਕਹਿੰਦੀ ਸੀਗੀ।
ਆਹੋ ਨੀ ਬੱਕਰੇ ਦੀ ਸਾਡੀ ਕਾਹਦੀ ਲੜਾਈ ਸੀ? ਹੁਣ ਆ ਮੇਰੀ ਗੱਲ ਸੁਣ, ਬੱਕਰੇ ਦਾ ਖਰਾ ਐ, ਲੜਾਈ ਤਾਂ ਲੜਾਈ ਹੁੰਦੀ ਐ, ਐ ਨਹੀਂ ਪਤਾ ਕਾਸੇ ਪਿੱਛੇ ਕਾਹਦੇ ਪਿੱਛੇ ਪੈ ਜੇ। ਹੁਣ ਆਏ ਐ ਬੱਕਰਾ ਤਾਂ ਕੋਈ ਤੁਹਾਡਾ ਚਾਹ ਪਾਣੀ ਵੀ ਨਹੀਂ ਬਣਵਾਉਂਦਾ ਵੀ ਤੁਸੀਂ ਦੁੱਧ ਪਿੱਛੇ ਲੜ ਪਈਆਂ ਹੋਵੋਗੀਆਂ।
ਨਾ ਨੀ ਭੈਣੇ, ਚਾਹ ਪਾਣੀ ਦੀ ਗੱਲ ਨਾ ਕਰ, ਜਦੋਂ ਵੇਚਿਆ ਐਡਾ ਮਹਿੰਗਾ ਵਿਕੂਗਾ। ਦੇਖ ਤਾਂ ਲੈ ਕਿੱਡਾ ਸੋਹਣਾ ਗਾ ਸਾਡਾ ਬੱਕਰਾ। ਸਾਡਾ ਤਾਂ ਕੀ ਹੈ, ਤੇ ਮੇਰਾ ਹੀ ਆ, ਉਹਦਾ ਤਾਂ ਕੀ ਹੈ ਤੇ ਉਹ ਤਾਂ ਮੇਰਾ ਹੀ ਆ।
ਹਾਂ ਨੀ ਭੈਣੇ ਬੱਕਰਾ ਨੀ ਦੇ ਹੀ ਨਾ ਕੁਛ, ਦੇ ਹੀ ਨਾ। ਆਹੋ ਕੀ ਕਰ ਦੂਗੀ ਤੇਰਾ, ਕੀ ਦੁੰਬ ਪੱਟ ਦੂਗੀ ਤੂੰ?
ਕੋਈ ਨੀ, ਜਮਾ ਨੀ,
ਦੇ ਹੀ ਨਾ ਜਮਾ।
ਜਮਾ ਨੀ ਦਿੰਦੀ, ਜਮਾ ਨੀ ਦਿੰਦੀ ਹੈਗੀ ਮੈਂ ਕਿਉਂ ਦੇਵਾਂ ਉਹਨੂੰ?
ਆਹੋ।
ਇਹ ਵੀ ਹਰੇਕ ਚੀਜ਼ ਤੇ ਕਹੂਗੀ ਤਾਂ ਮੇਰੀ ਚੀਜ਼ ਆ। ਪਹਿਲਾਂ ਪਰਾਂਤ ਪਿੱਛੇ ਲੜ ਪਈ ਮੇਰੇ ਨਾਲ। ਪਰਾਂਤ ਤਾਂ ਮੇਰੀ ਸੱਸ ਨੇ ਵੰਡੀ ਆਈ, ਮੈਨੂੰ ਆਈ ਆ। ਉਹ ਕਿ ਇਹ ਤਾਂ ਮੇਰੀ ਪਰਾਂਤ ਆ। ਮੈਂ ਕਿਹਾ ਉਹਦੇ ਪੇਕਿਆਂ ਵਾਲੀ ਕੱਢ ਲਾ, ਆਪਦੀ ਚੀਜ਼ ਨੂੰ ਤਾਂ ਹਵਾ ਨੀ ਲਵਾਉਂਦੀ ਹੈਗੀ।
ਦੇ ਹੀ ਨਾ, ਦੇ ਹੀ ਨਾ। ਮੇਰੀ ਗੱਲ ਸੁਣ, ਗੁੱਤ ਨੂੰ ਬਟਾ ਦੇ ਲਿਆ ਕਰ ਤੂੰ।
ਮੈਂ ਤਾਂ ਭੈਣੇ ਦੇ ਕੇ ਬਟਾ ਹੋ ਭਜਾ ਕੇ ਰੇਲ ਬਣ ਕੇ ਉੱਡ ਗਈ।
ਨੀ ਤੇਰੀ ਸੱਸ ਜੀ ਵੀ ਬਾਹਲੀ ਚਲਾਕ ਹੈ ਭੈਣੇ, ਸਾਡੇ ਘਰੇ ਜਾ ਕੇ ਕਰੂਗੀ ਤੁਸੀਂ ਤਾਂ ਭੇਤ ਲੈਂਦੀਆਂ ਫਿਰਦੀਆਂ, ਤੁਸੀਂ ਤਾਂ ਭੇਤ ਲੈਂਦੀਆਂ ਫਿਰਦੀਆਂ। ਮੈਂ ਕਿਹਾ ਤਾਈ ਹਜੇ ਤੱਕ ਭੇਤ ਲੈਤਾ ਨੀਗਾ, ਜਿੱਦੇ ਮੈਂ ਭੇਤ ਲੈਣ ਤੇ ਆ ਗਈ ਨਾ ਉਦੋਂ ਤਾਂ ਸੀਖ ਸਿੱਟਣ ਦੀ ਲੋੜ ਨਹੀਂ ਪੈਣੀ, ਮੈਂ ਕਿਹਾ ਭਾਂਬੜੀ ਦਿਸੂਗਾ ਕੱਲਾ।
ਨੀ ਭੈਣੇ ਪੁੱਛਣਾ, ਸਾਡੀ ਬੁੜੀ ਤਾਂ ਬਾਹਲੀ ਕੰਜਰੀ ਆ, ਉਹਦੇ ਨਾਲ ਦੀ ਉਹ ਹੈਗੀ, ਸਾਰੇ ਘਰ ਘਰ ਫਿਰਦੀ ਰਹਿੰਦੀ ਆ, ਕੰਮ ਦਾ ਡੱਕਾ ਨਹੀਂ ਕਰਦੀ, ਕੰਮ ਛੱਡ ਛੱਡ।
ਨੀ ਪਿਆਲਾ ਤਾਂ ਫਿਰ ਫਲਾਤੋ ਜੀ ਨੂੰ ਉਸੇ ਨਹੀਂ ਦਿੱਤਾ।
ਹੋਰ ਕੀ ਕਰਾਂ ਭੈਣੇ, ਉਹ ਤਾਂ ਪਾ ਰੱਖਿਆ ਉਹਨਾਂ ਨੇ।
ਹਾਂ ਨੀ ਮੇਰੀ ਗੱਲ ਸੁਣ,
ਨਹੀਂ ਤੈਨੂੰ ਵੀ ਕੁਛ ਕਹਿੰਦੀ ਆ ਸਾਡੇ ਛੋਟੀ ਛੋਟੀ, ਤੈਨੂੰ ਵੀ ਕੁਛ ਕਹਿੰਦੀ?
ਨੀ ਸੋਡੇ ਵਾਲੀ ਛੋਟੀ ਮੈਨੂੰ ਕਾਹਨੂੰ ਕੁਛ ਕਹਿੰਦੀ ਐ? ਮੈਨੂੰ ਤਾਂ ਕਹਿੰਦੀ ਤੂੰ ਵੱਡੜ ਦੀਆਂ ਨਾ ਗੱਲਾਂ ਸੁਣ ਲਿਆ ਕਰ, ਗੱਲਾਂ ਸੁਣ ਕੇ ਦੱਸਿਆ ਕਰ ਮੈਨੂੰ। ਤੇ ਕਹਿੰਦੀ ਮੈਂ ਤਾਂ ਵੱਡੜ ਬਲਾ ਮਸਲੀ ਭੈਣੇ ਧੱਕੇ ਆਦੀ।
ਅੱਛਾ, ਕਹਿੰਦੇ ਮਸਲਨ ਜੋਗੀ ਤੂੰ ਹੈਗੀ ਆ, ਹੈ ਤਾਂ ਤੂੰ ਚੂਚਲੀ
ਹਾਂ ਹਾਂ ਨੀ ਭੈਣੇ ਚੂਚਲੀ ਕੀ ਤਿੱਖੀ ਜਿਹੀ ਬਲਾ ਹੈ ਭੈਣੇ ਉਹ।
ਨਹੀਂ ਹੈਗੀ, ਤੂੰ ਤਿੱਖੀ ਜੀ ਆ। ਗੱਲ ਕਰ, ਮੈਂ ਤਾਂ ਥੱਲੇ ਗੋਡਿਆਂ ਥੱਲੇ ਦੇ ਲੈਣੀ ਆ।
ਹਾਂ ਮੇਰੀ ਗੱਲ ਸੁਣ ਲਿਆ ਕਰ ਇੱਕ, ਕਲੇਸ਼ ਨਾ ਮੁੱਕਣ ਦਿਆ ਕਰ ਘਰੋਂ ਬਸ, ਤੇਰੀ ਸੱਸ ਐਵੇਂ ਲੋਟ ਨਹੀਂ ਆਉਂਦੀ ਗੀ।
ਨਹੀਂ ਕਿੱਥੇ ਮੁੱਕਣ ਦਿੰਨੀ ਆ ਉਹ ਤਾਂ, ਮੈਂ ਤਾਂ ਕਿੱਥੇ ਮੁੱਕਣ ਦਿੰਦੀ ਆ, ਤੈਨੂੰ ਲੱਗਦਾ ਮੈਂ ਮੁੱਕਣ ਦਿੰਦੀ ਹੂੰ ਕਲੇਸ਼?
ਹਾਂ ਰੇਲ ਬਣਾ ਦਿਆ ਕਰ, ਨੀ ਤੜਕੀ ਪਾ ਲਿਆ ਕਰ ਕਲੇਸ਼ ਘਰੇ।
ਨਹੀਂ ਤੜਕੀ ਪਾਉਣੀ ਹੁੰਦੀ ਆ ਭੈਣੇ। ਨਹੀਂ ਮੈਂ ਕਿੱਥੇ ਪਾਉਣੀ ਆ, ਉਹ ਹੈਗੀ ਆ ਇੱਕ ਛੋਟੀ ਸਾਡੇ ਵਾਲੀ ਕਲੇਸ਼ ਪਾਉਣ ਨੂੰ।
ਆਹੋ ਹਾਂ ਨੀ ਸੂਟ ਤਾਂ ਤੇਰਾ ਵੀ ਬਲਾ ਸੋਹਣਾ ਲੱਗਦਾ ਭੈਣੇ ਪਾਇਆ।
ਹਾਂ ਨੀ ਭੈਣੇ, ਉਹ ਤਾਂ ਦੂਜਿਆਂ ਦੇ ਪਾਏ ਆਪਣੇ ਬਾਹਲੇ ਸੋਹਣੇ ਲੱਗਦੇ ਆ।
ਹਾਂ ਦੂਜਿਆਂ ਦੇ ਪਾਏ ਸੋਹਣੇ ਲੱਗਦੇ।
ਮੈਨੂੰ ਤੇਰਾ ਸੋਹਣਾ ਲੱਗਦਾ, ਤੈਨੂੰ ਮੇਰਾ ਲੱਗਦਾ ਸੋਹਣਾ।
ਹਾਂ ਨੀ ਸੂਟ ਤਾਂ ਬਲਾ ਹੀ ਸੋਹਣਾ, ਸੂਤੀ ਸੂਟ ਆ ਹਨਾ।
ਹਾਂ ਭੈਣੇ, ਸੂਤੀ ਹੈਗਾ, ਘਰੇ ਤਾਂ ਇਹੀ ਸੂਤੀ ਪੋਲੇ ਜਿਹੇ ਵਧੀਆ ਲੱਗਦੇ।
ਇਹ ਕਦੋਂ ਲਿਆਂਦਾ ਸੀਗਾ?
ਇਹ ਤਾਂ ਭੈਣੇ ਹੋ ਗਏ 10-12 ਦਿਨ ਲਿਆਂਦੇ ਨੂੰ, ਇਹ ਤਾਂ ਬਸ ਘਰੇ ਪਾ ਲੈਣੀ ਹੁੰਦੀ ਆ ਮੈਂ ਤਾਂ।
ਅੱਛਾ ਹਾਂ ਨੀ ਨਾਲੇ ਇਹਦੇ ਘਰ ਵਾਲਾ ਤਾਂ ਖੇਤੀ ਕਰਦਾ ਤੇ ਤੇਰੇ ਘਰ ਵਾਲਾ ਸੁੱਖ ਨਾਲ ਭੈਣੇ ਪੰਡ ਪੈਸਿਆਂ ਦੀ ਕਮਾਉਂਦਾ ਗਾ।
ਹੋਰ ਉਹੀ ਤਾਂ ਮੈਂ ਕਹਿਣੀ ਆ, ਸਾਡਾ ਖਾਈ ਜਾਂਦੇ ਆ, ਨਾਲੇ ਸਾਡੇ ਸਿਰ 'ਚ ਗਲੀਆਂ ਕਰਦੇ ਆ।
ਆਹੋ ਕਹਿੰਦੀ ਇਹਦੇ ਘਰ ਵਾਲਾ ਤਾਂ ਭੈਣੇ ਆਪਦੇ ਅਕਾਊਂਟ ਭਰੀ ਜਾਂਦਾ ਮੈਨੂੰ ਕਹਿੰਦੀ, ਤੇ ਕਹਿੰਦੀ ਮੇਰੇ ਘਰ ਵਾਲਾ ਤਾਂ ਭੈਣੇ ਖੇਤੀ ਕਰਦਾ ਗਾ, ਕਰਦਾ ਖੇਤੀ।
ਹੋਰ ਭਰੀ ਜਾਂਦਾ ਅਕਾਊਂਟ। ਕੋਈ ਨੀ, ਸਾਰਾ ਖਰਚਾ ਤਾਂ ਅਸੀਂ ਚਲਾਉਣੇ ਆ, ਸਾਰਾ ਖਰਚਾ ਤਾਂ ਅਸੀਂ ਚਲਾਉਣੇ, ਵਿਹਲੇ ਬੈਠੇ ਖਾਂਦੇ ਆ।
ਮੈਂ ਕਿਹਾ ਤੇਰੇ ਘਰ ਵਾਲਾ। ਆਹੋ ਨੀ ਚੱਲ ਐਂ ਕਰ, ਹੁਣ ਤੂੰ ਮੈਂ ਤੇਰੇ ਕੋਲ ਬਹਿ ਗਈ ਤੇ ਭੈਣੇ ਹਜੇ ਤਾਂ ਉਹਦੀ ਨਿਗਾਹ ਨਹੀਂ ਪਈ ਸੀਗੀ, ਮੈਂ ਚਾਰ ਗੱਲਾਂ ਹੁਣ ਉਹਦੇ ਨਾਲ ਵੀ ਕਰ ਲਾਂ,
ਹੂੰ। ਚੰਗਾ ਭੈਣੇ, ਕਰ ਲਾ।
ਹੋਰ ਚਾਰ ਗੱਲਾਂ ਕਰ ਲਾਂ ਤੇ ਫੇਰ ਐਂ ਕਹਿ ਨਹੀਂ ਚੁਗਲੀ ਚਾਗਲੀ ਮੈਂ ਕਰਦੀ ਨੀ, ਤੈਨੂੰ ਲੱਗਦਾ ਚੁਗਲੀਆਂ ਭੈਣੇ ਮੈਂ ਉਹਨਾਂ ਦੀਆਂ ਜ਼ਰੂਰ ਕਰਦੀ ਹਾਂ, ਤੇਰੀ ਚੁਗਲੀ ਤਾਂ ਮੈਂ ਜਮੀ ਨਹੀਂ ਕਰਦੀ।
ਚੰਗਾ ਭੈਣੇ, ਉਹਦੇ ਨਾਲ ਕੋਈ ਚੁਗਲੀ ਚਾਗਲੀ ਨਾ ਕਰਿਆ ਕਰ।
ਮੈਂ ਤਾਂ ਤੈਨੂੰ ਮੱਤ ਦਿੱਤੀ ਹੈਗੀ ਵੀ ਮੇਰੀ ਗੱਲ ਸੁਣ ਲੈ, ਡਾਂਗ ਤੇ ਡੇਰਾ ਰੱਖਿਆ ਕਰ, ਤੜਕੇ ਡਾਂਗ ਚੱਕ ਲਿਆ ਕਰ, ਸਾਰੇ ਟੱਬਰ ਦੇ ਮਗਰ ਪੈ ਜਾ ਕਰ, ਲੱਤਾਂ ਤੋੜ ਦਿਆ ਕਰ।
ਚੱਲ ਚੱਲ ਐਂ ਤਾਂ ਮੈਨੂੰ ਪਤਾ ਭੈਣੇ ਤੇਰਾ। ਹਾਂ ਹੀ ਰੱਖ ਦਿੰਦੀ ਆ ਭੈਣੇ। ਚੱਲ ਚੰਗਾ ਨੀ ਭੈਣੇ, ਮੈਂ ਤਾਂ ਕੰਮ ਕਰਨਾ, ਉਹ ਤਾਂ ਵਿਹਲੀ ਹੈਗੀ, ਕੀ ਪਤਾ ਕੁਛ ਕਰੂਗੀ ਕਿ ਨਾ, ਰੋਟੀਆਂ ਪਕਾ ਕੇ ਖਵਾਊਗੀ ਕਿ ਨਾ।
ਆਹੋ ਨਹੀਂ ਚੰਗਾ ਚੰਗਾ। ਨਹੀਂ ਮੇਰੀ ਗੱਲ ਸੁਣ, ਮੈਂ ਹੁਣ ਤੇਰੀ ਭੈਣ ਦਰਾਣੀ ਨਾਲ ਗੱਲਾਂ ਕਰ ਜਾ ਚਾਰ, ਤੈਨੂੰ ਪਤਾ ਫੇਰ ਉਹ ਆਖੂਗੀ ਮੇਰੇ ਕੋਲੇ ਨਹੀਂ ਖੜੀਗੀ।
ਚੰਗਾ ਕਰ ਜਾ। ਹਾਂ ਜਾ ਕਰ ਜਾ, ਉੱਥੇ ਬੈਠੀ ਹੋਊਗੀ, ਉਹ ਕਿਹੜਾ ਕੰਮ ਕਰਦੀ।
ਆਹੋ ਚਾਰ ਗੱਲਾਂ ਕਰ, ਚੁਗਲੀਆਂ ਤਾਂ ਆਪਾਂ ਕਾਹਦੀਆਂ ਕਰਨੀਆਂ ਨਾ, ਤੇਰੇ ਨਾਲ ਤਾਂ ਸਮਾਂ ਮੈਂ ਦੁੱਖ ਸੁੱਖ ਕਰ ਲੈਣੀ, ਤੈਨੂੰ ਤਾਂ ਮੈਂ ਸਮਝਾਤਾ ਵੀ ਰੇਲ ਬਣਾਈ ਰੱਖਿਆ ਕਰ ਸਾਰੇ ਟੱਬਰ ਦੀ।
ਹਾਂ ਹਾਂ। ਹੂੰ ਹੂੰ। ਨਹੀਂ ਬਣਾਈ ਰੱਖਦੀ ਆ ਭੈਣੇ, ਬਸ ਕਹਿ।
ਆਹ ਕਲੇਸ਼ ਮੁੱਕਣ ਨਾ ਦਿਆ ਕਰ।
ਚੰਗਾ ਭੈਣੇ।
ਬੜਾ ਲਾਇਆ। ਹੁਣ ਤੂੰ ਐਂ ਦੇਖ, ਝੋਕਾ ਤਾਂ ਦਿੱਤਾ ਨਾ ਲਾ, ਅੱਗ ਚੜਨੀ ਬਾਕੀ ਹੈਗੀ। ਤੁਸੀਂ ਵੀ ਕੀ ਆਖੋਗਾ, ਟਕੇ ਟਕੇ ਦੀਆਂ ਬੜਿਆਈਆਂ ਮਾਰਦੀਆਂ, ਸਾਡੀਆਂ ਬਹੂਆਂ ਆਏ, ਸਾਡੀਆਂ ਬਹੂਆਂ ਆਏ, ਲੜਨ ਤਾਂ ਲਾਤੀਆਂ। ਉਹ ਦਿਨ ਦੂਰ ਨਿਬੜ ਗਏ ਜਿੱਦੇ ਕਟਾ ਵੱਢ ਕਰਾ ਕੇ ਅੱਡ ਕਰਾਉਂਗੀ। ਲੋਕਾਂ ਦੇ ਤਾਂ ਦੋ ਚੁੱਲ੍ਹੇ ਬਣਦੇ ਆ, ਜੇ ਤੁਹਾਡੇ ਮੈਂ ਚਾਰ ਚੁੱਲ੍ਹੇ ਨਾ ਬਣਵਾਏ ਤਾਂ ਤੂੰ ਕੀ ਜਾਣੇਗੀ। ਵੱਡੀ ਆਈ ਆ। ਨਹੀਂ ਭੈਣੇ ਮੈਂ ਤਾਂ ਉਹਨੂੰ ਬੋਲ ਮਾਰਦੀ ਆ। ਨਹੀਂ ਸੁਖਜੀਤ ਕਿੱਧਰ ਗਈ? ਉਰੇ ਆ, ਚਾਰ ਗੱਲਾਂ ਕਰ ਗਏ।